ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸਤੀਫਾ ਮੰਗ ਲਿਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸਤੀਫਾ ਪੰਜਾਬ ਦੇ ਵਿਗੜਦੇ ਹਾਲਾਤਾਂ ਨੂੰ ਦੇਖਦਿਆਂ ਮੰਗਿਆ ਗਿਆ। ਕੀ ਭਗਵੰਤ ਮਾਨ ਅਸਤੀਫਾ ਦੇਣਗੇ ਜਾਂ ਅੜਨਗੇ? ਉਧਰ ਹਾਲਾਤ ਕਿਵੇਂ ਵਿਗੜੇ ਆ, ਸਥਿਤੀ ਕਿਵੇਂ ਵਿਗੜੀ ਹੈ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲ ਕਰਾਂਗੇ ਕਿ ਮੰਤਰੀ ਅਮਨ ਅਰੋੜਾ ਕਸੂਤੇ ਫਸ ਗਏ ਆ ਔਰ ਨਾਲ ਹੀ ਨਾਲ ਗੱਲ ਕਰਾਂਗੇ ਕਿ ਇਹ ਕਸੂਤੇ ਫਸੇ ਕਿਵੇਂ, ਕੀ ਮਸਲਾ ਸੀ ਪੂਰਾ। ਔਰ ਉਧਰ ਗੱਲ ਕਰਾਂਗੇ ਕਿ ਅੱਜ shiromani akali dal ਦੀ ਭਰਤੀ ਨੂੰ ਲੈ ਕੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣੀ ਹੈ ਔਰ ਉਸ ਇਕੱਤਰਤਾ ਦੇ ਬਰਾਬਰ ਇੱਕ ਮੀਟਿੰਗ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇੱਕ ਬੜੀ ਅਹਿਮ ਰੱਖ ਲਈ ਗਈ ਹੈ ਔਰ ਉਸ ਮੀਟਿੰਗ ਦੇ ਵਿੱਚ ਕੀ ਕੁਝ ਹੋਊਗਾ, ਇਸ ਤੇ ਵੀ ਅਹਿਮ ਗੱਲ ਕਰਨੀ ਹੈ। ਸ਼ੁਰੂਆਤ ਮੈਂ ਇਸੇ ਅਹਿਮ ਔਰ ਵੱਡੀ ਖਬਰ ਤੋਂ ਕਰੂੰਗਾ ਕਿ ਬੀਤੀ ਰਾਤ ਮਨੋਰੰਜਨ ਕਾਲੀਆ ਜਿਹੜੇ ਆ, ਉਹਨਾਂ ਦੇ ਘਰ ਦੇ ਵਿੱਚ ਵੱਡਾ ਗ੍ਰਨੇਡ ਦਾ ਧਮਾਕਾ ਹੋਇਆ ਔਰ ਗ੍ਰਨੇਡ ਦਾ ਧਮਾਕਾ ਇੰਨਾ ਜ਼ਬਰਦਸਤ ਸੀਗਾ ਕਿ ਕਹਿੰਦੇ ਕਿ ਉਹਨਾਂ ਦੇ ਘਰ ਦੇ ਕਈ ਦਰਵਾਜ਼ਿਆਂ ਦੇ ਸ਼ੀਸ਼ੇ ਤੱਕ ਜਿਹੜੇ ਆ ਉਹ ਟੁੱਟ ਗਏ। ਬੜਾ ਜ਼ਬਰਦਸਤ ਧਮਾਕਾ ਜਿਹੜਾ ਉਹ ਸੀਗਾ ਔਰ ਇਹ ਧਮਾਕਾ ਕੱਲ ਰਾਤ ਜਿਹੜਾ ਉਹ ਕੀਤਾ ਗਿਆ ਔਰ ਈ ਰਿਕਸ਼ਾ ਦੇ ਉੱਤੇ ਸਵਾਰ ਹੋ ਕੇ ਕੁਝ ਨੌਜਵਾਨ ਆਉਂਦੇ ਆ ਔਰ ਉਹ ਈ ਰਿਕਸ਼ਾ ਦੇ ਵਿੱਚੋਂ ਬੈਠ ਕੇ ਹੀ ਇੱਕ ਬੰਬ ਨੁਮਾ ਚੀਜ਼ ਜਿਹੜੀ ਹੈ ਉਹ ਸੁੱਟ ਦਿੰਦੇ ਆ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ, ਜਿਹਦੇ ਤੋਂ ਬਾਅਦ ਬੜਾ ਵੱਡਾ ਧਮਾਕਾ ਹੁੰਦਾ। ਔਰ ਆਪਾਂ ਅਕਸਰ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਸੀਗੇ ਕਿ ਲਗਾਤਾਰ ਪੰਜਾਬ ਦੇ ਵਿੱਚ ਗ੍ਰਨੇਡ ਅਟੈਕ ਜਿਹੜੇ ਆ ਉਹ ਹੋ ਰਹੇ ਆ ਔਰ ਗ੍ਰਨੇਡ ਅਟੈਕ ਵੀ ਕੋਈ ਆਮ ਨਹੀਂ, ਸਗੋਂ ਦੀ ਪੰਜਾਬ ਪੁਲਿਸ ਦੀਆਂ ਚੌਂਕੀਆਂ ਅਤੇ ਥਾਣਿਆਂ ਦੇ ਉੱਪਰ ਵੀ ਗ੍ਰਨੇਡ ਅਟੈਕ ਕੀਤੇ ਜਾ ਰਹੇ ਸੀ। ਇੰਨੇ ਹੌਸਲੇ ਜਿਹੜੇ ਆ ਬੁਲੰਦ ਇਹਨਾਂ ਲੋਕਾਂ ਦੇ ਹੋ ਗਏ ਸੀਗੇ ਔਰ ਲਗਾਤਾਰ ਆਪਾਂ ਦੇਖਿਆ ਕਿ ਹੋਰ ਬਹੁਤ ਸਾਰੀਆਂ ਵੱਡੀਆਂ ਘਟਨਾਵਾਂ ਜਿਹੜੀਆਂ ਪੰਜਾਬ ਪੁਲਿਸ ਦੀ ਜਾਂ ਫਿਰ ਕਹਿ ਦਈਏ ਕਿ ਫੇਲੀਅਰ ਜਾਂ ਫਿਰ ਕਹਿ ਦਈਏ ਕਿ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੀਆਂ ਸੀਗੀਆਂ। ਤਾਂ ਬੀਤੀ ਰਾਤ ਜਿਹੜਾ ਇਹ ਧਮਾਕਾ ਹੋਇਆ, ਉਸ ਧਮਾਕੇ ਦੇ ਫੇਲੀਅਰ ਵਜੋਂ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਹੈਗਾ, ਜਿਹੜਾ ਉਹਨਾਂ ਤੋਂ ਅਸਤੀਫਾ ਮੰਗਿਆ ਜਾ ਰਿਹਾ, ਕਿਉਂਕਿ ਕਾਨੂੰਨ ਵਿਵਸਥਾ ਫੇਲ ਹੋ ਚੁੱਕੀ ਹੈ, ਕਿਉਂਕਿ ਭਗਵੰਤ ਮਾਨ ਗ੍ਰਹਿ ਮੰਤਰੀ ਵੀ ਨੇ, ਮੁੱਖ ਮੰਤਰੀ ਹੋਣ ਦੇ ਨਾਲ ਨਾਲ ਗ੍ਰਹਿ ਮੰਤਰੀ ਵੀ ਨੇ, ਪੁਲਿਸ ਦੇ ਮੰਤਰੀ ਵੀ ਨੇ। ਔਰ ਇਹ ਜਿਹੜਾ ਧਮਾਕਾ ਜਿੱਥੇ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਜਿਹੜਾ ਹੋਇਆ, ਬਾਹਰ ਜਿਹੜਾ ਸੁੱਟਿਆ ਗਈ ਉਹ ਚੀਜ਼ ਉਹਨਾਂ ਦੇ ਘਰ ਦੇ ਅੰਦਰ, ਔਰ ਕਹਿੰਦੇ ਆ ਕਿ ਇਹ ਘਟਨਾ ਜਿਹੜੀ ਹੋਈ ਹੈ, ਮਨੋਰੰਜਨ ਕਾਲੀਆ ਦਾ ਘਰ ਜਿਹੜਾ ਉਹ ਕੁਝ ਹੀ 100-150 ਮੀਟਰ ਦੀ ਦੂਰੀ ਤੇ ਹੀ ਹੈ ਪੰਜਾਬ ਪੁਲਿਸ ਦੇ ਥਾਣੇ ਤੋਂ, ਯਾਨੀ ਥਾਣੇ ਤੋਂ 100 ਮੀਟਰ ਜਾਂ 150 ਮੀਟਰ ਦੀ ਦੂਰੀ ਤੇ ਹੀ ਮਨੋਰੰਜਨ ਕਾਲੀਆ ਦਾ ਘਰ ਹੈ, ਜਿੱਥੇ ਇਸ ਗ੍ਰਨੇਡ ਦੇ ਨਾਲ ਧਮਾਕਾ ਕਰ ਦਿੱਤਾ ਗਿਆ। ਇੰਨੇ ਹੌਸਲੇ ਜਿਹੜੇ ਆ ਉਹ ਬੁਲੰਦ ਹੈ। ਚਲੋ ਇਹ ਤਾਂ 100-150 ਮੀਟਰ ਜਿਹੜਾ ਪੁਲਿਸ ਥਾਣੇ ਤੋਂ ਦੂਰ ਹੋਇਆ ਧਮਾਕਾ ਮਨੋਰੰਜਨ ਕਾਲੀਆ ਦੇ ਘਰ ਦੇ ਅੰਦਰ। ਸਗੋਂ ਦੀ ਧਮਾਕੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖੇ ਕਿ ਪੁਲਿਸ ਦੀਆਂ ਚੌਂਕੀਆਂ ਤੇ ਥਾਣਿਆਂ ਤੇ ਹੀ ਹੋਈ ਗਈ ਹੈ ਔਰ ਕਈ ਥਾਵਾਂ ਤੇ ਕਹਿੰਦੇ ਕਿ ਪੁਲਿਸ ਨੇ ਆਪਣੇ ਚੌਂਕੀਆਂ ਅਤੇ ਥਾਣਿਆਂ ਦੀਆਂ ਜਿਹੜੀਆਂ ਕੰਧਾਂ ਤੱਕ ਉੱਚੀਆਂ ਕਰਵਾ ਲਈਆਂ। ਇਹ ਵੀ ਜਿਹੜੀ ਗੱਲ ਉਸ ਸਮੇਂ ਸਾਹਮਣੇ ਆਈ ਸੀਗੀ। ਹੁਣ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ, ਉਹ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਮੁੱਖ ਮੰਤਰੀ ਵੀ ਨੇ ਔਰ ਗ੍ਰਹਿ ਮੰਤਰੀ ਵੀ ਨੇ, ਔਰ ਇਹ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ, ਇਹ ਫੇਲੀਅਰ ਜਿਹੜਾ ਉਹ ਗ੍ਰਹਿ ਵਿਭਾਗ ਦਾ, ਇਹ ਪੁਲਿਸ ਦਾ ਜਿਹੜਾ ਉਹ ਮੰਨਿਆ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਆ ਬਣਾ ਕੇ ਰੱਖਣੀ, ਲਾਅ ਐਂਡ ਆਰਡਰ the situation ਠੀਕ ਰੱਖਣੀ, ਇਹ ਪੰਜਾਬ ਪੁਲਿਸ ਦੇ ਜ਼ਿੰਮੇ ਹੈ। ਔਰ ਇਹ ਲਗਾਤਾਰ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਵਿਗੜ ਰਹੀ ਹੈ। ਪੰਜਾਬ ਦੀ ਲਗਾਤਾਰ ਅਮਨ ਸ਼ਾਂਤੀ ਜਿਹੜੀ ਆ ਭੰਗ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਔਰ ਪੰਜਾਬ ਪੁਲਿਸ ਇਹਨੂੰ ਰੋਕਣ ਦੇ ਵਿੱਚ ਫੇਲ ਸਾਬਤ ਹੋ ਰਹੀ ਹੈ। ਔਰ ਪੰਜਾਬ ਪੁਲਿਸ ਦਾ ਮੰਤਰੀ ਕੌਣ ਹੈ? ਗ੍ਰਹਿ ਮੰਤਰੀ ਹੁੰਦਾ ਪੰਜਾਬ ਪੁਲਿਸ ਦਾ ਮੰਤਰੀ। ਜਿਵੇਂ ਵੱਖ-ਵੱਖ ਵਿਭਾਗਾਂ ਦੇ ਮੰਤਰੀ ਹੁੰਦੇ ਆ, ਉਵੇਂ ਪੁਲਿਸ ਦਾ ਜਿਹੜਾ ਮੰਤਰੀ ਹੁੰਦਾ ਉਹ ਗ੍ਰਹਿ ਮੰਤਰੀ ਹੁੰਦਾ। ਔਰ ਗ੍ਰਹਿ ਮੰਤਰੀ ਪੰਜਾਬ ਦੇ ਨੇ ਮੁੱਖ ਮੰਤਰੀ Bhagwant Maan, ਔਰ ਉਹਨਾਂ ਦਾ ਇਹ ਫੇਲੀਅਰ ਮੁੱਖ ਮੰਤਰੀ ਦੇ ਤੌਰ ਤੇ ਵੀ ਔਰ ਗ੍ਰਹਿ ਮੰਤਰੀ ਦੇ ਤੌਰ ਤੇ ਵੀ ਮੰਨਿਆ ਜਾ ਰਿਹਾ। ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਹੋਰਾਂ ਸਮੇਤ ਹੋਰ ਬਹੁਤ ਸਾਰੇ ਵੱਡੇ ਆਗੂਆਂ ਦੇ ਵੱਲੋਂ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਫੇਲ ਹੋਣ ਦੇ ਕਾਰਨ ਜਿਹੜੀ ਹੈ ਉਹਨਾਂ ਨੇ ਭਗਵੰਤ ਮਾਨ ਤੋਂ ਅਸਤੀਫਾ ਮੰਗਿਆ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸਤੀਫਾ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਿਆਂ ਦੇ ਦੇਣਾ ਚਾਹੀਦਾ, ਕਿਉਂਕਿ ਜਿਹੜੀ ਆ ਸਥਿਤੀ ਹੈ ਨਾ ਉਹ ਬਹੁਤ ਸਾਰੀ ਵਿਗੜ ਚੁੱਕੀ ਹੈ ਪੰਜਾਬ ਦੀ। ਔਰ ਦੇਖੋ ਕਿ ਮਨੋਰੰਜਨ ਕਾਲੀਆ ਜਿਹੜੇ ਆ ਉਹ ਬੀਜੇਪੀ ਦੇ ਵੱਡੇ ਆਗੂ ਨੇ, ਹਿੰਦੂ ਲੀਡਰ ਨੇ, ਔਰ ਇਸ ਨੂੰ ਉਸ ਪੁਰਾਣੇ ਅੱਤਵਾਦ ਦੇ ਦੌਰ ਦੇ ਨਾਲ ਵੀ, ਹਿੰਦੂ ਕਮਿਊਨਿਟੀ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ। ਲਗਾਤਾਰ ਰਵਨੀਤ ਸਿੰਘ ਬਿੱਟੂ ਹੋਰਾਂ ਸਮੇਤ ਹੋਰ ਲੋਕਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਇਹ ਫਿਰਕੂ ਫਸਾਦ ਜਿਹੜੇ ਆ ਪੰਜਾਬ ਦੇ ਵਿੱਚ ਕਰਵਾਉਣ ਦੀ ਕੋਸ਼ਿਸ਼ ਹੈ, ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਤੋੜਨ ਦੀ ਪੰਜਾਬ ਦੇ ਅੰਦਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵੱਡੇ ਬੀਜੇਪੀ ਆਗੂ ਦੇ ਘਰ ਦੇ ਅੰਦਰ, ਇੱਕ ਵੱਡੇ ਹਿੰਦੂ ਲੀਡਰ ਦੇ ਘਰ ਦੇ ਅੰਦਰ, ਇੱਕ ਪੰਜਾਬ ਦੇ ਸਭ ਤੋਂ ਸੀਨੀਅਰ ਨੇਤਾਵਾਂ ਦੇ ਵਿੱਚੋਂ ਇੱਕ ਮਨੋਰੰਜਨ ਕਾਲੀਆ ਦੇ ਘਰ ਦੇ ਅੰਦਰ ਇਹ ਧਮਾਕਾ ਹੋਣਾ, ਇਹਨੂੰ ਹਰ ਤਰੀਕੇ ਦੇ ਹਰ ਐਂਗਲ ਤੋਂ ਸਿਆਸੀ ਤੌਰ ਤੇ ਜਿਹੜਾ ਉਹ ਦੇਖ ਕੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਕਿਤੇ ਇਹ ਭਾਈਚਾਰਕ ਸਾਂਝ ਫੇਲ ਕਰਨ ਦੀ ਜਿਹੜੀ ਆ ਉਹ ਲੋਕਾਂ ਦੀ ਕੋਸ਼ਿਸ਼ ਤੇ ਨਹੀਂ ਹੈ। ਇਹ ਵੀ ਜਿਹੜੀਆਂ ਗੱਲਾਂ ਵਾਚੀਆਂ, ਇਹ ਵੀ ਗੱਲਾਂ ਦੇਖੀਆਂ ਜਿਹੜੀਆਂ ਉਹ ਜਾ ਰਹੀਆਂ ਨੇ, ਔਰ ਹਰ ਐਂਗਲ ਤੋਂ ਕਹਿੰਦੇ ਆ ਕਿ ਪੁਲਿਸ ਜਾਂਚ ਵੀ ਕਰ ਰਹੀ ਹੈ। ਪਰ ਇੱਕ ਗੱਲ ਦੀ ਹੈਰਾਨੀ ਹੋਈ ਹੈ, ਇੱਕ ਗੱਲ ਦੀ ਹੈਰਾਨੀ ਹੋਈ ਹੈ, ਪੰਜਾਬ ਪੁਲਿਸ ਦੇ ਥਾਣੇ ਤੋਂ 100 ਮੀਟਰ ਦੀ ਦੂਰੀ ਤੇ ਜਾਂ 150 ਮੀਟਰ ਦੀ ਦੂਰੀ ਤੇ ਹੀ ਕਹਿੰਦੇ ਆ ਕਿ ਮਨੋਰੰਜਨ ਕਾਲੀਆ ਦਾ ਘਰ ਸੀਗਾ ਜਿੱਥੇ ਇਹ ਧਮਾਕਾ ਹੋਇਆ। ਧਮਾਕਾ ਬਹੁਤ ਜ਼ਿਆਦਾ ਜ਼ਬਰਦਸਤ ਸੀਗਾ ਔਰ ਗਨਮੈਨ ਵੀ ਕਹਿੰਦੇ ਬਾਹਰ ਭੱਜ ਕੇ ਆਏ, ਉਹਨਾਂ ਦੇ ਜਿਹੜੇ ਸੁਰੱਖਿਆ ਕਰਮੀ ਸੀ, ਔਰ ਮਨੋਰੰਜਨ ਕਾਲੀਆ ਵੀ ਠੀਕ ਆ। ਪਹਿਲਾਂ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਕੋਈ ਹੋਰ ਧਮਾਕਾ ਹੋਣਾ ਹੈ, ਪਰ ਜਦੋਂ ਗਨਮੈਨਾਂ ਨੇ ਦੱਸਿਆ ਕਿ ਨਹੀਂ ਇਹ ਬੰਬ ਧਮਾਕਾ ਹੈਗਾ, ਆਪਣੇ ਤੇ ਹਮਲਾ ਕੀਤਾ ਗਿਆ, ਤਾਂ ਉਸ ਤੋਂ ਬਾਅਦ ਕਹਿੰਦੇ ਆ ਕਿ ਲਗਾਤਾਰ ਪੁਲਿਸ ਅਫਸਰਾਂ ਨੂੰ ਫੋਨ ਵੀ ਕੀਤੇ ਗਏ। ਉਸ ਸਮੇਂ ਰਾਤ ਦੇ 1:30 ਦਾ ਜਿਹੜਾ ਟਾਈਮ ਸੀਗਾ ਉਦੋਂ ਕਹਿੰਦੇ ਫੋਨ ਵੀ ਕੀਤੇ ਗਏ, ਪਰ ਕਿਸੇ ਵੀ ਪੁਲਿਸ ਅਧਿਕਾਰੀ ਨੇ ਫੋਨ ਚੁੱਕਿਆ ਹੀ ਨਹੀਂ। ਸਿਰਫ 100-150 ਮੀਟਰ ਦੀ ਦੂਰੀ ਤੇ ਥਾਣਾ ਹੋਵੇ ਔਰ ਕੋਈ ਫੋਨ ਨਾ ਚੱਕੇ, ਇਹ ਵੀ ਜਿਹੜੀ ਆ ਬੜੀ ਹੈਰਾਨੀ ਦੀ ਗੱਲ ਹੈ। ਔਰ ਮੈਂ ਫਿਰ ਇਹ ਗੱਲ ਕਹਿ ਰਿਹਾ ਕਿ ਮਨੋਰੰਜਨ ਕਾਲੀਆ ਦਾ ਘਰ ਤਾਂ ਪੁਲਿਸ ਦੇ ਥਾਣੇ ਤੋਂ 100-200 ਮੀਟਰ ਦੀ ਦੂਰੀ ਤੇ ਹੀ ਸੀਗਾ ਜਾਂ 150 ਮੀਟਰ ਦੀ ਦੂਰੀ ਤੇ ਸੀਗਾ, ਪਰ ਇੱਥੇ ਤਾਂ ਪੁਲਿਸ ਦੀਆਂ ਆਪਣੀਆਂ ਚੌਂਕੀਆਂ, ਥਾਣਿਆਂ ਦੇ ਉੱਪਰ ਵੀ ਗ੍ਰਨੇਡ ਦੇ ਨਾਲ ਹਮਲੇ ਜਿਹੜੇ ਆ ਹੋ ਰਹੇ ਆ। ਸਥਿਤੀ ਪੰਜਾਬ ਦੀ ਇਹੋ ਜਿਹੀ ਬਣ ਚੁੱਕੀ ਹੈ। ਹੁਣ ਵਿਰੋਧੀ ਜਿਹੜੇ ਆ ਉਹ ਲਗਾਤਾਰ ਰੌਲਾ ਪਾ ਰਹੇ ਨੇ ਕਿ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਫੇਲ ਹੋ ਚੁੱਕੀ ਹੈ। ਲਗਾਤਾਰ ਪੰਜਾਬ ਦੇ ਵਿੱਚ ਬੰਬ ਧਮਾਕੇ ਹੋ ਰਹੇ ਆ, ਲਗਾਤਾਰ ਜਿਹੜਾ ਉਹ ਟਾਰਗੇਟ ਵੱਡੇ ਹਿੰਦੂ ਲੀਡਰਾਂ ਨੂੰ ਵੀ ਜਿਹੜਾ ਉਹ ਕੀਤਾ ਜਾ ਰਿਹਾ ਹੈ। ਲਗਾਤਾਰ ਹਰ ਉਹ ਹੀਲਾ, ਹਰ ਉਹ ਜਾਂ ਕਹਿ ਲਈਏ ਕਿ ਜੁਰਮ ਪੰਜਾਬ ਦੇ ਅੰਦਰ ਹੋ ਰਿਹਾ ਜਿਹੜਾ ਕਿ ਅਮਨ ਸ਼ਾਂਤੀ ਪੰਜਾਬ ਦੀ ਭੰਗ ਕਰ ਸਕਦਾ ਹੈ, ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਜਿਹੜੀ ਉਹ ਭੰਗ ਕਰ ਸਕਦਾ। ਤਾਂ ਇਹ ਸਭ ਨੂੰ ਦੇਖਦੇ ਆ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਸਵਾਲ ਉੱਠ ਰਹੇ ਆ। ਔਰ ਦੂਜੇ ਪਾਸੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਇਹ ਉੱਠ ਰਹੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਤਾਂ ਜਿਹੜੇ ਆ ਨਾ ਉਹ ਆਪਣੇ ਆਕਾਵਾਂ ਨੂੰ, ਆਪਣੇ ਦਿੱਲੀ ਵਾਲੇ ਲੀਡਰਾਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ। ਉਹਨਾਂ ਲਈ ਸਕੂਲਾਂ ਦੇ ਵਿੱਚ ਪ੍ਰੋਗਰਾਮ ਕਰਵਾ ਰਹੇ ਆ, ਗਿੱਧੇ ਭੰਗੜੇ ਦੇ ਪ੍ਰੋਗਰਾਮ ਕਰਾ ਰਹੇ ਆ, ਉੱਥੇ ਰੀਬਨ ਉਹਨਾਂ ਤੋਂ ਕਟਵਾ ਰਹੇ ਆ, ਉੱਥੇ ਨੀਂਹ ਪੱਥਰ ਜਿਹੜੇ ਆ ਉਹ ਰਖਵਾ ਰਹੇ ਆ। ਤੇ ਇਧਰ ਪੰਜਾਬ ਦੀ ਜਿਹੜੀ ਆ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਬਿਲਕੁਲ ਭੰਗ ਹੋ ਰਹੀ ਹੈ। ਔਰ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸਤੀਫਾ ਜਿਹੜਾ ਵਿਗੜਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਦੇਖਦਿਆਂ ਉਹ ਮੰਗਿਆ ਜਾ ਰਿਹਾ ਹੈਗਾ। ਠੀਕ ਹੈ, ਮੁੱਖ ਮੰਤਰੀ ਭਗਵੰਤ ਮਾਨ ਜੇ ਵਿਧਾਇਕ ਤੋਂ ਬਾਅਦ ਮੁੱਖ ਮੰਤਰੀ ਬਣੇ, ਮੁੱਖ ਮੰਤਰੀ ਦੇ ਨਾਲ ਉਹਨਾਂ ਨੂੰ ਗ੍ਰਹਿ ਵਿਭਾਗ ਜਿਹੜਾ ਉਹ ਮਿਲਿਆ। ਜੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਗ੍ਰਹਿ ਵਿਭਾਗ ਦਾ ਅਹੁਦਾ ਨਹੀਂ ਸਾਂਭਿਆ ਜਾਂਦਾ ਤਾਂ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਘੱਟੋ ਘੱਟ ਮੁੱਖ ਮੰਤਰੀ ਦੀ ਕੁਰਸੀ ਤਾਂ ਚਲੋ ਤੁਸੀਂ ਨਹੀਂ ਛੱਡੋਗੇ, ਘੱਟੋ ਘੱਟ ਗ੍ਰਹਿ ਵਿਭਾਗ ਹੀ ਕਿਸੇ ਕਾਬਲ ਬੰਦੇ ਨੂੰ ਦੇ ਦਿਓ। ਠੀਕ ਆ, ਮੁੱਖ ਮੰਤਰੀ ਤਾਂ ਮੁੱਖ ਮੰਤਰੀ ਹੀ ਹੁੰਦਾ ਨਾ, ਮੁੱਖ ਮੰਤਰੀ ਜਿਵੇਂ ਕਹਿੰਦੇ ਆ ਭਗਵੰਤ ਮਾਨ ਕੇ ਲਾਣੇਦਾਰ ਹੁੰਦਾ, ਠੀਕ ਆ, ਮੁੱਖ ਮੰਤਰੀ ਤਾਂ ਮੁੱਖ ਮੰਤਰੀ ਹੀ ਹੁੰਦਾ, ਤੁਸੀਂ ਮੁੱਖ ਮੰਤਰੀ ਹੀ ਰਹਿਣਾ, ਗ੍ਰਹਿ ਵਿਭਾਗ ਤੁਹਾਡੇ ਕੋਲੇ ਹੋਵੇ ਤੇ ਚਾਹੇ ਨਾ ਹੋਵੇ। ਤਾਂ ਤੁਸੀਂ ਗ੍ਰਹਿ ਵਿਭਾਗ ਨੂੰ ਕਿਹੜੀ ਗੱਲੋਂ ਚੰਬੜੇ ਹੋ? ਤੁਹਾਡੇ ਕੋਲੇ ਟਾਈਮ ਹੀ ਹੈ ਨਹੀਂ, ਤੁਸੀਂ ਜੁਮਲੇਬਾਜ਼ੀ ਵੀ ਕਰਨੀ ਆ, ਤੁਸੀਂ ਲੋਕਾਂ ਨੂੰ ਚੁਟਕਲੇ ਵੀ ਨਹੀਂ ਸੁਣਾਉਣੇ ਆ। ਤੇ ਜੇ ਭਗਵੰਤ ਮਾਨ ਜੀ ਤੁਹਾਨੂੰ ਚੁਟਕਲਿਆਂ ਤੋਂ, ਤੁਹਾਨੂੰ ਜੁਮਲੇਬਾਜ਼ੀਆਂ ਤੋਂ ਵਿਹਲ ਹੈ ਨਹੀਂ, ਤਾਂ ਫਿਰ ਕਿਰਪਾ ਕਰਕੇ ਤੁਸੀਂ ਗ੍ਰਹਿ ਵਿਭਾਗ ਕਿਸੇ ਕਾਬਲ ਬੰਦੇ ਨੂੰ ਦੇ ਦਿਓ। ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ, ਵਿਗੜਦੀ ਕਾਨੂੰਨ ਵਿਵਸਥਾ ਨੂੰ ਦੇਖਦਿਆਂ ਤੁਸੀਂ ਮੁੱਖ ਮੰਤਰੀ ਦੇ ਤੌਰ ਤੇ ਤਾਂ ਫੇਲ ਹੈਗੇ ਹੀ ਹੋ, ਗ੍ਰਹਿ ਮੰਤਰੀ ਦੇ ਤੌਰ ਤੇ ਲਗਾਤਾਰ ਫੇਲ ਹੋ। ਔਰ ਜੇ ਤੁਹਾਨੂੰ ਅਸੀਂ ਕਹਿ ਦਈਏ, ਜਾਂ ਅਸੀਂ ਇਸ ਤੋਂ ਪਹਿਲਾਂ ਮੈਂ ਇਹ ਲਗਾਤਾਰ ਕਹਿੰਦਾ ਰਿਹਾ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਕਹਿ ਦਈਏ ਕਿ ਕੁੰਵਰ ਜੀ ਤੁਸੀਂ ਸਟੇਜ ਤੇ ਚੜ੍ਹ ਕੇ ਕਾਮੇਡੀ ਕਰਕੇ ਦਿਖਾਓ, ਤਾਂ ਕੁੰਵਰ ਵਿਜੇ ਪ੍ਰਤਾਪ ਨਹੀਂ ਕਰ ਸਕਣਗੇ। ਉਹ ਕੀ ਕਰ ਸਕਣਗੇ? ਉਹਨਾਂ ਦੀ ਪੁਲਿਸਿੰਗ ਫੀਲਡ ਸੀਗੀ, ਉਹ ਪੁਲਿਸਿੰਗ ਕਰ ਸਕਦੇ ਸੀਗੇ ਔਰ ਉਹ ਇਹੋ ਜਿਹੀਆਂ ਸਿਚੁਏਸ਼ਨਾਂ ਨੂੰ ਹੈਂਡਲ ਕਰ ਸਕਦੇ ਆ। ਤੇ ਉਵੇਂ ਹੀ ਭਗਵੰਤ ਮਾਨ ਇੱਕ ਕਮੇਡੀਅਨ ਹੈ, ਉਹ ਪੁਲਿਸਿੰਗ ਨਹੀਂ ਕਰ ਸਕਦੇ, ਉਹ ਪੁਲਿਸ ਨੂੰ ਨਹੀਂ ਚਲਾ ਸਕਦੇ। ਸੋ ਇਸ ਕਰਕੇ ਕਿਸੇ ਕਾਬਲ ਬੰਦੇ ਨੂੰ ਜਿਹੜਾ ਚੁਟਕਲਿਆਂ ਦਾ ਆਦੀ ਨਾ ਹੋਵੇ ਜਾਂ ਜਿਹੜਾ ਜੁਮਲੇਬਾਜ਼ੀਆਂ ਦਾ ਆਦੀ ਨਾ ਹੋਵੇ, ਜਿਹਨੂੰ ਕੰਮ ਕਰਨ ਦਾ ਸ਼ੌਂਕ ਹੋਵੇ, ਜਿਹੜਾ ਪੁਲਿਸਿੰਗ ਨੂੰ ਸਾਂਭ ਸਕਦਾ ਹੋਵੇ, ਉਹਨੂੰ ਜਿਹੜੀ ਇੱਕ ਅਹਿਮ ਜ਼ਿੰਮੇਵਾਰੀ ਸੌਂਪ ਦੇਣੀ ਚਾਹੀਦੀ ਹੈ। ਤੇ ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਸੀਂ ਮੁੱਖ ਮੰਤਰੀ ਤਾਂ ਰਹਿਣਾ ਹੀ ਰਹਿਣਾ, ਤੇ ਚੁਟਕਲੇ ਜਿੱਥੇ ਮਰਜ਼ੀ ਸੁਣਾਈ ਜਾਇਓ, ਜੁਮਲੇਬਾਜ਼ੀਆਂ ਜਿੱਥੇ ਮਰਜ਼ੀ ਸੁਣਾਈ ਜਾਇਓ, ਘੱਟੋ ਘੱਟ ਗ੍ਰਹਿ ਵਿਭਾਗ ਕਿਸੇ ਕੰਮ ਦੇ ਬੰਦੇ ਨੂੰ ਸੌਂਪ ਦਿਓ ਤਾਂ ਜੋ ਜਿਹੜਾ ਉਹ ਅਮਨ ਕਾਨੂੰਨ ਪੰਜਾਬ ਦੀ ਸਥਿਤੀ ਜਿਹੜੀ ਆ ਉਹ ਭੰਗ ਨਾ ਹੋਵੇ। ਔਰ ਲਗਾਤਾਰ ਜਿਹੜੀ ਸਿਚੁਏਸ਼ਨ ਬਣੀ ਹੋਈ ਆ ਤੁਹਾਡੇ ਖਿਲਾਫ ਜਿਹੜੀ ਬਗਾਵਤ ਦੀ ਆਵਾਜ਼ ਜਿਹੜੀ ਆ ਉੱਠ ਰਹੀ ਹੈ, ਹੁਣ ਤਾਂ ਦੇਖੋ ਬਾਹਰਲੇ ਬੰਦੇ ਹੀ ਤੁਹਾਡੇ ਅਸਤੀਫੇ ਦੀ ਜਿਹੜੀ ਉਹ ਮੰਗ ਕਰ ਰਹੇ ਆ, ਫਿਰ ਤੁਹਾਡੇ ਅੰਦਰੋਂ ਵੀ ਲੋਕ ਮੰਗ ਕਰਨਗੇ ਅਸਤੀਫੇ ਦੀ, ਕਿਉਂਕਿ ਜਿਵੇਂ ਜਿਵੇਂ ਅਮਨ ਕਾਨੂੰਨ ਦੀ ਸਥਿਤੀ ਵਿਗੜਨੀ ਹੈ ਉਵੇਂ ਉਵੇਂ ਤੁਹਾਡੀ ਸਰਕਾਰ ਦਾ ਗ੍ਰਾਫ ਵੀ ਡਾਊਨ ਹੋਣਾ। ਜਿਵੇਂ ਜਿਵੇਂ ਤੁਹਾਡੀ ਸਰਕਾਰ ਦਾ ਗ੍ਰਾਫ ਡਾਊਨ ਹੋਣਾ, ਲੋਕਾਂ ਨੇ ਤੁਹਾਡੇ ਖਿਲਾਫ ਹੋਣਾ, ਵਿਧਾਇਕਾਂ ਤੇ ਮੰਤਰੀਆਂ ਨੇ ਚੀਕਾਂ ਮਾਰਨੀਆਂ ਕਿ ਹੁਣ ਆਪਾਂ ਹਾਰ ਰਹੇ ਹਾਂ, ਤਾਂ ਫਿਰ ਉਹ ਸਾਰੀ ਜਿਹੜੀ ਆ ਸਾਰੀ ਗਾਜ ਮੁੱਖ ਮੰਤਰੀ ਭਗਵੰਤ ਮਾਨ ਜੀ ਉਹ ਤੁਹਾਡੇ ਉੱਪਰ ਡਿੱਗਣੀ ਆ। ਸੋ ਇਸ ਕਰਕੇ ਸਮਾਂ ਰਹਿੰਦਿਆਂ, ਵੈਸੇ ਤਾਂ 3 ਸਾਲ ਲੰਘ ਗਏ ਆ, 3 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਤੁਹਾਡੇ ਕੋਲੇ ਸਿਚੁਏਸ਼ਨ ਜਿਹੜੀ ਆ ਉਹ ਸਾਂਭੀ ਤਾਂ ਗਈ ਨਹੀਂ, ਪਰ ਹੁਣ ਸਿਸਟਮ ਇਹ ਹੈ, ਹੁਣ ਚੱਕਰ ਇਹ ਹੈ ਕਿ ਜੇ ਤੁਹਾਡੇ ਤੋਂ ਸਿਸਟਮ ਨਹੀਂ ਸਾਂਭਿਆ ਜਾਂਦਾ ਤਾਂ ਫਿਰ ਤੁਸੀਂ ਛੱਡ ਕੇ ਪਾਸੇ ਹੋ ਜਾਓ, ਮੁੱਖ ਮੰਤਰੀ ਰਹੋ। ਅਸੀਂ ਕਦੋਂ ਕਹਿੰਦੇ ਆ ਕਿ ਮੁੱਖ ਮੰਤਰੀ ਦੀ ਕੁਰਸੀ ਵੀ ਛੱਡ ਦਿਓ? ਉਹ ਅਗਲਿਆਂ ਨੇ ਜਦੋਂ ਛਡਾਉਣੀ ਹੋਈ ਤੁਹਾਡੇ ਤੋਂ ਆਪੇ ਛਡਾ ਲੈਣੀ ਹੈ, ਪਰ ਘੱਟੋ ਘੱਟ ਗ੍ਰਹਿ ਵਿਭਾਗ ਦੇ ਕੁਰਸੀ ਜਿਹੜੀ ਆ, ਗ੍ਰਹਿ ਵਿਭਾਗ ਦਾ ਜਿੰਮਾ ਕਿਸੇ ਕਾਬਲ ਬੰਦੇ ਨੂੰ ਦਿਓ ਤਾਂ ਜੋ ਉਹ ਬੰਦਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਔਰ ਵਧੀਆ ਕੰਮ ਜਿਹੜਾ ਉਹ ਕਰੇ, ਔਰ ਉਹ ਬੱਲੇ ਬੱਲੇ ਜਿਹੜੀ ਹੋਣੀ ਆ ਨਾ, ਫਿਰ ਉਹ ਮੁੱਖ ਮੰਤਰੀ ਦੀ ਹੋਈ ਹੋਣੀ ਆ, ਉਹ ਸਰਕਾਰ ਦੀ ਹੋਈ ਹੋਣੀ ਆ। ਸੋ ਇਸ ਕਰਕੇ ਕੋਈ ਕਾਬਲ ਬੰਦਾ ਲੱਭ ਕੇ ਕੋਈ ਜਿਹੜਾ ਉਹ ਇਹ ਗ੍ਰਹਿ ਵਿਭਾਗ ਉਹਨੂੰ ਸੌਂਪੋ ਤੇ ਤੁਸੀਂ ਗ੍ਰਹਿ ਵਿਭਾਗ ਦੇ ਤੌਰ ਤੇ ਤਾਂ ਘੱਟੋ ਘੱਟ ਅਸਤੀਫਾ ਦਿਓ ਹੀ ਦਿਓ। ਚਲੋ, ਇਹ ਸੀਗੀ ਗ੍ਰਹਿ ਵਿਭਾਗ ਦੀ ਗੱਲ ਜਾਂ ਪੰਜਾਬ ਦੀ ਅਮਨ ਕਾਨੂੰਨ ਸਥਿਤੀ ਦੀ ਗੱਲ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਪੁਲਿਸ ਥਾਣੇ ਦੇ ਕੋਲੇ ਜਿਹੜਾ ਉਹ ਬੰਬ ਧਮਾਕਾ ਹੋਇਆ ਹੈਗਾ। ਚਲੋ ਅਗਲੀ ਖਬਰ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈਗੀ ਹੈ, ਮੰਤਰੀ ਅਮਨ ਅਰੋੜਾ ਨੂੰ ਲੈ ਕੇ ਇਹ ਖਬਰ ਜਿਹੜੀ ਹੈ ਹੈਗੀ ਹੈ। ਔਰ ਲੌਂਗੋਵਾਲ ਦੇ ਵਿਕਾਸ ਕਾਰਜਾਂ ਦਾ ਜਿਹੜਾ ਉਦਘਾਟਨ ਕਰਨ ਪੁੱਜੇ ਸੀਗੇ ਮੰਤਰੀ ਅਮਨ ਅਰੋੜਾ, ਤੇ ਉੱਥੇ ਵਿਰੋਧ ਕਰਨ ਦੇ ਲਈ ਕਹਿੰਦੇ ਆ ਕਿ BKU ਏਕਤਾ ਆਜ਼ਾਦ ਦੇ ਕਾਰਕੁਨਾਂ ਨੂੰ ਜਿਹੜਾ ਪੁਲਿਸ ਨੇ ਉੱਥੇ ਹਿਰਾਸਤ ਦੇ ਵਿੱਚ ਜਿਹੜਾ ਉਹ ਕਿਸਾਨ ਆਗੂਆਂ ਨੂੰ ਲੈ ਲਿਆ ਸੀਗਾ, ਔਰ ਹਿਰਾਸਤ ਦੇ ਵਿੱਚ ਕਹਿੰਦੇ ਲੈ ਲਿਆ ਔਰ ਉੱਥੇ ਗੇੜੇ ਗੂੜੇ ਕਢਾਈ ਗਏ ਉਹਨਾਂ ਨੂੰ, ਆਗੂਆਂ ਨੂੰ ਗੱਡੀ 'ਚ ਬਿਠਾ ਕੇ ਪੁਲਿਸ ਆਪਣੀਆਂ ਜੀਪਾਂ ਦੇ ਵਿੱਚ ਜਾਂ ਬੱਸਾਂ ਦੇ ਵਿੱਚ ਬਿਠਾ ਕੇ ਬਾਅਦ ਦੇ ਵਿੱਚ ਕਹਿੰਦੇ ਕਿ ਇੱਕ ਮੰਡੀ ਦੇ ਵਿੱਚ ਲਿਜਾ ਕੇ ਉਹਨਾਂ ਨੇ ਬੱਸਾਂ ਖੜੀਆਂ ਕਰ ਦਿੱਤੀਆਂ। ਚਲੋ ਜਦੋਂ ਮੰਤਰੀ ਅਮਨ ਅਰੋੜਾ ਚਲੇ ਗਏ ਉਦੋਂ ਉਹਨਾਂ ਨੂੰ ਜਿਹੜਾ ਉਹ ਛੱਡ ਦਿੱਤਾ ਗਿਆ। ਹੁਣ ਕਿਸਾਨਾਂ ਦੀ ਜਿਹੜੀ ਹੈ ਗੱਲ ਉਹ ਇਹ ਹੈ, ਕਿਸਾਨਾਂ ਦਾ ਸਵਾਲ ਜਿਹੜਾ ਉਹ ਇਹ ਹੈ ਕਿ ਭਾਈ ਅਸੀਂ ਤਾਂ ਮੰਤਰੀ ਅਮਨ ਅਰੋੜਾ ਨੂੰ ਬੜੇ ਸਾਦੇ ਢੰਗ ਦੇ ਨਾਲ, ਬੜੇ ਤਰੀਕੇ ਦੇ ਨਾਲ ਜਿਹੜੇ ਉਹ ਸਵਾਲ ਪੁੱਛਣੇ ਸੀਗੇ ਕਿ ਭਾਈ ਸਾਹਿਬ ਸਾਡੇ ਉੱਪਰ ਜਿਹੜਾ ਜ਼ੁਲਮ ਤੁਸੀਂ ਕੀਤਾ, ਜਿਹੜਾ ਸਾਡੇ ਆਗੂਆਂ ਨੂੰ ਮੀਟਿੰਗ ਦੇ ਲਈ ਸੱਦ ਕੇ ਉਹਨਾਂ ਨੂੰ ਆਪਣੇ ਕੋਲੇ ਸੱਦ ਕੇ ਤੁਸੀਂ ਗ੍ਰਿਫਤਾਰ ਜਿਹੜਾ ਕੀਤਾ, ਇਹ ਜਿਹੜਾ ਵਿਸ਼ਵਾਸਘਾਤ ਤੁਸੀਂ ਸਾਡੇ ਨਾਲ ਕੀਤਾ, ਇਹ ਕਿਹਦੇ ਕਹਿਣ ਤੇ ਕੀਤਾ? ਔਰ ਦੂਜੇ ਪਾਸੇ ਸਵਾਲ ਕਹਿੰਦੇ ਇਹ ਵੀ ਪੁੱਛਣਾ ਸੀਗਾ ਕਿ ਸਾਡੇ ਉੱਪਰ ਜਿਹੜਾ ਜ਼ੁਲਮ ਉੱਥੇ ਸਾਡੀਆਂ ਜਿਹੜੀਆਂ ਕੁੱਲੀਆਂ ਢਾਈਆਂ ਗਈਆਂ, ਸਾਡੇ ਸ਼ੈੱਡ ਢਾਏ ਗਏ, ਸਾਡੇ ਜਿਹੜੇ ਹੋਰ ਨੁਕਸਾਨ ਪਹੁੰਚਾਏ ਗਏ, ਉਹ ਕਿਹਦੇ ਕਹਿਣ ਤੇ ਜਿਹੜਾ ਉਹ ਕੀਤਾ? ਇਹ ਵੀ ਜਿਹੜਾ ਉਹਨਾਂ ਨੂੰ ਸਵਾਲ ਜਿਹੜਾ ਉਹ ਪੁੱਛਣਾ ਚਾਹੁੰਦੇ ਸੀਗੇ ਕਿ ਆਪ ਸਰਕਾਰ ਨੇ ਕੇਂਦਰ ਦੇ ਇਸ਼ਾਰੇ ਤੇ ਸ਼ੰਭੂ ਤੇ ਖਨੌਰੀ ਦੇ ਕਿਸਾਨ ਮੋਰਚਿਆਂ ਨੂੰ ਖਦੇੜਿਆ ਕਿਉਂ? ਉਹਨਾਂ ਕਿਹਾ ਕਿ ਚੋਣਾਂ ਵੇਲੇ ਸਿਆਸੀ ਆਗੂਆਂ ਤੋਂ ਸਵਾਲ ਪੁੱਛਣ ਬਾਰੇ ਗੱਲ ਆਖਣ ਵਾਲੀ, ਯਾਨੀ ਕਿ ਮੁੱਖ ਮੰਤਰੀ Bhagwant Maan ਖੁਦ ਔਰ ਆਪ ਦੇ ਕੁਝ ਹੋਰ ਆਗੂ ਵੋਟਾਂ ਤੋਂ ਪਹਿਲਾਂ, ਬਾਈ ਦੀਆਂ ਤੋਂ ਪਹਿਲਾਂ ਲਗਾਤਾਰ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਅਸੀਂ ਲੀਡਰਾਂ ਨੂੰ ਸਵਾਲ ਕਰਨ ਲੋਕਾਂ ਨੂੰ ਅਸੀਂ ਲਾਇਆ, ਜੇ ਲੋਕ ਕਹਿੰਦੇ ਲੀਡਰਾਂ ਨੂੰ ਸਵਾਲ ਕਰ ਰਹੇ ਆ ਨਾ ਤਾਂ ਉਹ ਅਸੀਂ ਲਾਇਆ, ਕਹਿੰਦੇ ਸਾਨੂੰ ਵੀ ਘੇਰ ਕੇ ਜਿਹੜਾ ਸਵਾਲ ਪੁੱਛਿਆ ਕਰਿਓ ਜੇ ਅਸੀਂ ਸੱਤਾ 'ਚ ਆਏ। ਅੱਜ ਸੱਤਾ 'ਚ ਆਏ, ਫਿਰ ਮੰਤਰੀ ਅਮਨ ਅਰੋੜੇ ਤੋਂ ਜਿਹੜੇ ਕਿਸਾਨ ਸਵਾਲ ਪੁੱਛਣ ਗਏ ਸੀ ਕਿ ਭਾਈ ਸਾਡੇ ਕਿਸਾਨ ਆਗੂਆਂ ਨੂੰ ਤੁਸੀਂ ਆਪਣੇ ਕੋਲੇ ਸੱਦ ਕੇ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਿਹਦੇ ਕਹਿਣ ਤੇ ਕੀਤਾ? ਸਾਡੇ ਜਿਹੜੇ ਮੋਰਚੇ ਸੀ ਕਿਸਾਨਾਂ ਦੇ, ਉਹ ਬੀਜੇਪੀ ਦੇ ਕਹਿਣ ਤੇ ਖਦੇੜੇ ਆ ਜਾਂ ਕਿਹਦੇ ਕਹਿਣ ਤੇ ਖਦੇੜੇ ਆ? ਇਹ ਸਵਾਲ ਜਿਹੜੇ ਸ਼ਾਂਤਮਈ ਤਰੀਕੇ ਨਾਲ ਪੁੱਛਣ ਗਏ ਸੀ ਤੇ ਮੰਤਰੀ ਸਾਹਿਬ ਨੇ ਪੁਲਿਸ ਨੂੰ ਕਹਿ ਕੇ ਕਿਸਾਨ ਚੁਕਵਾ ਤੇ, ਜਦੋਂ ਕਿਸਾਨ ਚੁਕਵਾ ਤੇ ਤਾਂ ਇੱਧਰ ਉੱਧਰ ਗੇੜੇ ਗੂੜੇ ਦਵਾਉਂਦੇ ਰਹੀ ਪੁਲਿਸ ਉਹਨਾਂ ਨੂੰ ਚੱਕ ਕੇ। ਜਦੋਂ ਮੰਤਰੀ ਅਮਨ ਅਰੋੜਾ ਜੀ ਚਲੇ ਗਏ ਫਿਰ ਕਿਸਾਨ ਛੱਡਤੇ। ਯਾਨੀ ਕਿ ਦੂਜੇ ਲੀਡਰਾਂ ਨੂੰ ਖੁਦ ਲੋਕਾਂ ਨੂੰ ਕਹਿ ਕੇ ਸਵਾਲ ਪੁੱਛਵਾਉਣ ਵਾਲੇ ਲੀਡਰ ਹੁਣ ਖੁਦ ਲੋਕਾਂ ਦੇ ਸਵਾਲਾਂ ਤੋਂ ਭੱਜਣ ਲੱਗੇ ਐ। ਮੀਡੀਆ ਦੇ ਸਵਾਲਾਂ ਦਾ ਜਵਾਬ ਤਾਂ ਦੇਣਾ ਹੀ ਕੀ ਅਮਨ ਅਰੋੜਾ ਹੋਣਾ ਨੇ ਜਾਂ Bhagwant Maan ਹੋਣਾ ਨੇ, ਹੁਣ ਤਾਂ ਲੋਕਾਂ ਦੇ ਸਵਾਲਾਂ ਤੋਂ ਵੀ ਭੱਜਣ ਲੱਗੇ ਆ। ਕਿੰਨਾ ਕੁ ਟਾਈਮ ਭੱਜੀ ਜਾਓਗੇ? ਔਰ ਜਦੋਂ ਫਿਰ ਵੋਟਾਂ ਆਉਣਗੀਆਂ ਫਿਰ ਤਾਂ ਤੁਹਾਨੂੰ ਲੋਕਾਂ 'ਚ ਜਾਣਾ ਹੀ ਪਊਗਾ, ਤੇ ਜਦੋਂ ਲੋਕਾਂ ਜਾਣਗੇ ਤੇ ਲੋਕ ਉਦੋਂ ਵੀ ਫਿਰ ਜਿਹੜਾ ਉਹ ਸਵਾਲ ਪੁੱਛਣਗੇ। ਅਗਲੇ ਤਾਂ ਧਮਕੀਆਂ ਦੇਈ ਜਾਂਦੇ ਆ ਕਿ ਦੋ ਦੋ ਕੁੜਤੇ ਪਜਾਮੇ ਉਦੋਂ ਪਿੰਡਾਂ 'ਚ ਲੈ ਕੇ ਆਇਓ, ਫਿਰ ਸਾਡੇ ਪਿੰਡਾਂ 'ਚ ਵੜਿਓ, ਤਾਂ ਫਿਰ ਉਦੋਂ ਕੀ ਕਰੋਗੇ? ਇਹ ਵੀ ਜਿਹੜੀ ਆ ਗੱਲ ਉਦੋਂ ਦੇਖਣ ਵਾਲੀ ਹੋਊਗੀ। ਪਰ ਇਹ ਜ਼ਰੂਰ ਹੈ ਕਿ ਹੈਰਾਨੀ ਵਾਲੀ ਗੱਲ ਹੈ ਕਿ ਸਿਚੁਏਸ਼ਨ ਤੇ ਸਮਾਂ ਜਿਹੜਾ ਉਹ ਕਿਸ ਕਦਰ ਕਿਸ ਤਰੀਕੇ ਨਾਲ ਜਿਹੜਾ ਉਹ ਵਿਗੜਦਾ ਹੈਗਾ। ਔਰ ਹੁਣ ਜਿਸ ਤਰੀਕੇ ਦੇ ਨਾਲ ਦੇਖਿਆ ਕਿ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਆਮ ਨਿਰਪੱਖ ਪੱਤਰਕਾਰਾਂ ਦਾ ਸਾਹਮਣਾ ਕਰਨ ਤੋਂ ਭੱਜਦੇ ਆ, ਇਹਨਾਂ ਦੇ ਵਿਧਾਇਕ ਤੇ ਮੰਤਰੀ ਜਿਹੜੇ ਆ ਉਹ ਆਮ ਪੱਤਰਕਾਰਾਂ ਦਾ ਸਾਹਮਣਾ ਕਰਨ ਤੋਂ ਭੱਜਦੇ ਆ। ਤੇ ਉਹ ਜਿਹੜੀ ਇਹ ਗੱਲ ਦੇਖਣ ਵਾਲੀ ਹੈ ਕਿ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਕਿਵੇਂ ਉਹਨਾਂ ਪੱਤਰਕਾਰਾਂ ਨੂੰ ਯੂਜ਼ ਕੀਤਾ, ਉਦੋਂ ਕਿਵੇਂ ਜਿਹੜਾ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਲੀਡਰ ਤੁਹਾਡੇ 'ਚ ਆਉਂਦੇ ਉਹਨਾਂ ਨੂੰ ਸਵਾਲ ਕਰੋ, ਹੁਣ ਜਦੋਂ ਇਹਨਾਂ ਨੂੰ ਸਵਾਲ ਕਰਨ ਆਉਂਦੇ ਆ ਤਾਂ ਆਪ ਜਿਹੜਾ ਉਹ ਉਹਨਾਂ ਨੂੰ ਪੁਲਿਸ ਤੋਂ ਚੁਕਾ ਦਿੰਦੇ ਆ। ਤਾਂ ਮੰਤਰੀ ਅਮਨ ਅਰੋੜਾ ਜੀ, ਭਗਵੰਤ ਮਾਨ ਜੀ, ਕਿੰਨਾ ਕੁ ਟਾਈਮ ਤੁਸੀਂ ਜਿਹੜਾ ਇਸ ਤਰੀਕੇ ਨਾਲ ਭੱਜਦੇ ਰਹੋਗੇ? ਕਿਤੇ ਨਾ ਕਿਤੇ ਤਾਂ ਲੋਕਾਂ 'ਚ ਜਾਓਗੇ, ਕਿਤੇ ਨਾ ਕਿਤੇ ਤਾਂ ਲੋਕਾਂ ਦੇ ਧੱਕੇ ਚੜ੍ਹੋਗੇ। ਉਦੋਂ ਫਿਰ ਜਿਹੜੇ ਲੋਕ ਸਵਾਲ ਤੁਹਾਨੂੰ ਜਿਹੜੇ ਜਦੋਂ ਪੁੱਛਣਗੇ ਉਦੋਂ ਫਿਰ ਜਿਹੜਾ ਉਹ ਤੁਹਾਨੂੰ ਜਵਾਬ ਜਿਹੜਾ ਮੈਨੂੰ ਲੱਗਦਾ ਆਉਣਾ ਨਹੀਂ ਹੈ। ਤਾਂ ਚਲੋ ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈ ਔਰ ਬਹੁਤ ਅਹਿਮ ਖਬਰ ਅਕਾਲੀ ਦਲ ਦੇ ਨਾਲ ਜੁੜੀ ਹੋਈ ਹੈ। ਔਰ ਜੇ ਗੱਲ ਕਰੀਏ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਇੱਕ ਇਕੱਤਰਤਾ ਜਿਹੜੀ ਹੈ ਹੋਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ, ਕਿਉਂਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਇੱਕ ਕਮੇਟੀ ਬਣਾਈ ਜਾਂਦੀ ਹੈ। ਜਦੋਂ ਗਿਆਨੀ ਰਘਵੀਰ ਸਿੰਘ ਹੋਰੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸੀਗੇ, ਉਦੋਂ ਉਹਨਾਂ ਦੇ ਵੱਲੋਂ ਇੱਕ ਕਮੇਟੀ ਬਣਾਈ ਜਾਂਦੀ ਹੈ ਔਰ ਕਮੇਟੀ ਦੀ ਜ਼ਿੰਮੇਵਾਰੀ ਜਿਹੜੀ ਇੱਕ 7 ਮੈਂਬਰੀ ਦੀ ਲਗਾਈ ਜਾਂਦੀ ਹੈ ਕਿ ਭਾਈ ਤੁਸੀਂ ਅਕਾਲੀ ਦਲ ਦੀ ਭਰਤੀ ਜਿਹੜੀ ਆ ਉਹ ਕਰਨੀ ਹੈਗੀ ਹੈ। ਔਰ ਉਹ 7 ਮੈਂਬਰੀ ਕਮੇਟੀ ਦੇ ਵਿੱਚੋਂ 5 ਮੈਂਬਰ ਜਿਹੜੇ ਹੁਣ ਮੌਜੂਦ ਹੈ, ਉਹਨਾਂ ਦੇ ਵਿੱਚੋਂ 2 ਮੈਂਬਰ ਜਿਹੜੇ ਆ ਉਹ ਅਸਤੀਫਾ ਦੇ ਜਾਂਦੇ ਆ। ਆਪਾਂ ਸਭ ਨੂੰ ਪਤਾ ਬਡੂੰਗਰ ਸਾਹਿਬ ਔਰ ਧਾਮੀ ਸਾਹਿਬ ਅਸਤੀਫਾ ਜਿਹੜਾ ਉਹ ਦੇ ਗਏ ਸੀਗੇ, ਪਿੱਛੇ ਰਹਿ ਗਏ 5 ਮੈਂਬਰ। ਹੁਣ 5 ਮੈਂਬਰਾਂ ਨੇ ਉਹ ਆਪਣੀ ਭਰਤੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਹੋਈ ਹੈਗੀ ਹੈ ਔਰ ਉਹ ਲਗਾਤਾਰ ਭਰਤੀ ਕਰ ਰਹੇ ਹੈਗੇ ਆ। ਔਰ ਅੱਜ ਉਸੇ ਭਰਤੀ ਨੂੰ ਲੈ ਕੇ ਔਰ ਅਕਾਲੀ ਦਲ ਦੀ ਭਰਤੀ ਜਿਹੜੀ ਹੋ ਚੁੱਕੀ ਹੈ, ਜਿਹੜੀ ਹੁਣ ਬੰਦ ਹੋ ਚੁੱਕੀ ਹੈ, ਜਿਹੜੀ ਕਹਿੰਦੇ ਕਿ 27 ਲੱਖ ਵਲੰਟੀਅਰ ਜਿਹੜਾ ਉਹ ਨਵਾਂ ਭਰਤੀ ਕੀਤਾ ਹੈ, ਉਹ ਵਲੰਟੀਅਰ ਉਹ ਭਰਤੀ ਔਰ ਜਿਹੜੀ ਹੁਣ ਬਾਗੀਆਂ ਦੇ ਵੱਲੋਂ ਜਾਂ ਕਹਿ ਲਈਏ ਜਾਂ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਕਮੇਟੀ ਹੈ ਜਿਹੜੀ, ਉਹਦੇ ਵੱਲੋਂ ਜਿਹੜੀ ਭਰਤੀ ਕੀਤੀ ਜਾ ਰਹੀ ਹੈ, ਉਸ ਚੀਜ਼ ਨੂੰ ਲੈ ਕੇ ਸਿੰਘ ਸਾਹਿਬਾਨਾਂ ਦੀ ਜਿਹੜੀ ਇਕੱਤਰਤਾ ਹੋਣੀ ਹੈ। ਹੁਣ ਇਹਦੇ ਤੇ ਧਿਆਨ ਇਸ ਕਰਕੇ ਲੱਗਿਆ ਹੋਇਆ ਕਿ ਇਹਦੇ ਵਿੱਚ ਹੁਣ ਬਣੂਗਾ ਕੀ, ਕੀ ਅਕਾਲ ਤਖਤ ਸਾਹਿਬ ਦੇ ਨਵੇਂ ਬਣੇ ਜਥੇਦਾਰ ਇਸ ਕਮੇਟੀ ਦੀ ਭਰਤੀ ਨੂੰ ਜਿਉਂ ਦੀ ਤਿਉਂ ਹੀ ਰੱਖਦੇ ਆ ਜਾਂ ਫਿਰ ਕਿਸੇ ਤਰੀਕੇ ਦੇ ਨਾਲ ਇਹ ਕੋਈ ਹੋਰ ਕਰਦੇ ਆ ਗੱਲ, ਜਾਂ ਫਿਰ ਇਸ ਭਰਤੀ ਨੂੰ ਰੋਕ ਦੇਣਗੇ। ਇਹ ਵੀ ਜੇ ਭਰਤੀ ਨੂੰ ਰੋਕਦੇ ਆ ਤਾਂ ਤਾਂ ਵੀ ਬਹੁਤ ਵੱਡੀ ਜਿਹੜੀ ਆ ਗੱਲ ਜਿਹੜੀ ਆ ਉਹ ਬਣੂਗੀ ਔਰ ਦੇਖਣ ਵਾਲੀ ਗੱਲ ਹੈਗੀ ਆ ਕਿ ਰੋਕਣਗੇ ਜਾਂ ਇਹਨੂੰ ਕਿਸੇ ਤਰੀਕੇ ਦੇ ਨਾਲ ਮਾਨਤਾ ਦਿਵਾਉਣਗੇ। ਔਰ ਦੂਜੇ ਪਾਸੇ, ਕਿਉਂਕਿ ਇਹ ਮੀਟਿੰਗ ਤੇ ਧਿਆਨ ਬਹੁਤ ਇਸੇ ਕਰਕੇ ਅਟਕਿਆ ਹੋਇਆ, ਦੂਜੇ ਪਾਸੇ ਇਸੇ ਮੀਟਿੰਗ ਦੇ ਬਰਾਬਰ ਅਕਾਲੀ ਦਲ ਨੇ ਆਪਣੀ ਇੱਕ ਮੀਟਿੰਗ ਜਿਹੜੀ ਆ ਉਹ ਰੱਖ ਲਈ ਹੈ। ਉਸ ਮੀਟਿੰਗ ਦੀ ਪ੍ਰਧਾਨਗੀ ਜਿਹੜੀ ਹੈ ਨਾ, ਉਹ ਕਹਿੰਦੇ ਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਕਰਨੀ ਹੈ। ਔਰ ਇਹਦੇ ਵਿੱਚ ਜਿਹੜੀ ਇੱਕ ਮੀਟਿੰਗ ਹੋਣੀ ਹੈ, ਇਹਦੀ ਜਿਹਦੀ ਪ੍ਰਧਾਨਗੀ ਭੂੰਦੜ ਸਾਹਿਬ ਨੇ ਕਰਨੀ ਹੈ, ਇਸ ਮੀਟਿੰਗ ਦੇ ਵਿੱਚ ਕਹਿੰਦੇ ਆ ਕਿ ਡੈਲੀਗੇਟਾਂ ਦਾ ਜਿਹੜਾ ਹੋਇਆ ਸਾਰਾ ਸਿਸਟਮ, ਜੋ ਭਰਤੀ ਜਿਹੜੀ ਹੋਈ ਹੈ ਉਸ ਸਭ ਨੂੰ ਲੈ ਕੇ, ਯਾਨੀ ਕਿ ਜੋ ਕੁਝ ਭਰਤੀ ਹੋਈ ਹੈ ਤਾਂ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ, ਸਾਰੇ ਕਰਜ਼ੇ ਨੂੰ ਲੈ ਕੇ ਇਹਦੇ ਵਿੱਚ ਤਰੀਕ ਦਾ ਜਿਹੜਾ ਉਹ ਐਲਾਨ ਹੋਣਾ ਹੈਗਾ। ਤਾਂ ਤਰੀਕ ਦਾ ਐਲਾਨ ਹੋਣਾ, ਇਹਦੇ ਵਿੱਚ ਕੀ ਕੁਝ ਹੋਰ ਹੈ ਨਵਾਂ, ਉਹ ਵੀ ਤੁਹਾਨੂੰ ਜਿਹੜਾ ਦੱਸ ਦਿੰਦੇ ਆ। ਖਾਸ ਤੌਰ ਤੇ ਇਹਦੇ ਵਿੱਚ ਕੀ ਕਿਹਾ ਗਿਆ, ਕਹਿੰਦੇ ਕਿ ਮੀਟਿੰਗ ਦੇ ਵਿੱਚ ਹੋਰ ਅਹੁਦੇਦਾਰਾਂ ਦੀ ਚੋਣ ਲਈ ਡੈਲੀਗੇਟ ਇਜਲਾਸ ਦੀ ਤਰੀਕ ਤੈਅ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਅਕਾਲੀ ਦਲ ਵੱਲੋਂ ਆਪਣੀ ਭਰਤੀ ਮੁਹਿੰਮ ਮੁਕੰਮਲ ਕੀਤੀ ਜਾ ਚੁੱਕੀ ਹੈ ਤੇ ਲਗਭਗ 27 ਲੱਖ ਮੈਂਬਰ ਬਣਾਏ ਜਾ ਚੁੱਕੇ ਆ। ਡੈਲੀਗੇਟ ਇਜਲਾਸ ਦੀ ਤਰੀਕ ਜਿਹੜੀ ਆ ਤੈਅ ਕੀਤੀ ਜਾਣੀ ਆ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਦੇ ਵਾਸਤੇ। ਤਾਂ ਇੱਕ ਪਾਸੇ ਇੱਧਰ ਪ੍ਰਧਾਨ ਦੀ ਚੋਣ ਦੇ ਵਾਸਤੇ ਤਰੀਕ ਤੈਅ ਕੀਤੀ ਜਾਣੀ ਹੈ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਇਸੇ ਭਰਤੀ ਨੂੰ ਲੈ ਕੇ ਔਰ ਦੂਜੇ ਪਾਸੇ ਜਿਹੜੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੀ ਬਣਾਈ ਗਈ ਹੈ, ਉਸ ਕਮੇਟੀ ਦੇ ਬਾਰੇ ਵੱਡਾ ਜਿਹੜਾ ਅੱਜ ਕੋਈ ਫੈਸਲਾ ਆ ਸਕਦਾ ਹੈ। ਹੁਣ ਦੇਖਣਾ ਹੈ ਕਿ ਅਕਾਲ ਤਖਤ ਸਾਹਿਬ ਅੱਜ ਕੀ ਫੈਸਲਾ ਲੈਂਦਾ, ਕਿ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਨੇ ਹੀ ਬਣਾਈ ਹੈ ਉਸ ਕਮੇਟੀ ਦੀ ਭਰਤੀ ਨੂੰ ਪ੍ਰਵਾਨਤਾ ਮਿਲਦੀ ਹੈ ਜਾਂ ਫਿਰ ਜਿਹੜੀ ਕਮੇਟੀ ਜਾਂ ਕਹਿ ਲਈਏ ਕਿ ਜਿਹੜੀ shiromani akali dal ਭਰਤੀ ਕਰ ਰਿਹਾ ਉਹਨੂੰ ਪ੍ਰਵਾਨਤਾ ਮਿਲਦੀ ਹੈ। ਇਹ ਗੱਲ ਜਿਹੜੀ ਆ ਉਹ ਦੇਖਣ ਵਾਲੀ ਹੋਊਗੀ। ਔਰ ਬਾਗੀਆਂ ਨੂੰ ਜਾਂ ਕਹਿ ਲਈਏ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਕਮੇਟੀ ਨੂੰ ਰੋਕਣਾ ਮੈਨੂੰ ਲੱਗਦਾ ਕਿ ਸੁਖਾਲਾ ਨਹੀਂ ਹੋਊਗਾ। ਜੇ ਫੈਸਲਾ ਪਲਟਿਆ ਤਾਂ ਵਿਰੋਧਤਾ ਹੋਰ ਹੋ ਜਾਣੀ ਹੈ। ਪਰ ਹੁਣ ਜੇ ਅਕਾਲੀ ਦਲ ਦੀ ਭਰਤੀ ਨੂੰ ਵੀ ਰੋਕਦੇ ਆ ਤਾਂ ਉਹ ਵੀ ਬਹੁਤ ਵੱਡੀ ਗੱਲ ਹੋਊਗੀ, ਜੇ ਨਹੀਂ ਵੀ ਰੋਕਦੇ ਤਾਂ ਤਾਂ ਵੀ ਬਹੁਤ ਵੱਡੀ ਗੱਲ ਹੋਊ। ਹੁਣ ਦੇਖਦੇ ਹਾਂ ਕਿ ਇਹਦੇ ਵਿੱਚ ਕੀ ਕੁਝ ਫੈਸਲਾ ਹੁੰਦਾ ਹੈ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ।